ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਰਿਆਂ ਨੂੰ Bhagwan Parshuram ਜਯੰਤੀ ਦੀਆਂ ਲੱਖ ਲੱਖ ਮੁਬਾਰਕਾਂ ਹੋਵਣ ਜੀ। ਸਵਾਗਤ ਆ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ Bhagwan Parshuram ਜੀ ਦੇ ਜੀਵਨ ਬਾਰੇ ਜਾਣਾਂਗੇ। ਦੋਸਤੋ, ਤੁਹਾਨੂੰ ਪਤਾ ਕਿ Bhagwan Parshuram ਜੀ ਤ੍ਰੇਤਾ ਯੁੱਗ ਦੇ ਅਵਤਾਰ ਸਨ। ਉਹਨਾਂ ਦਾ ਜਨਮ ਤ੍ਰੇਤਾ ਯੁੱਗ ਵਿੱਚ ਹੋਇਆ ਸੀ। Bhagwan Parshuram ਜੀ ਦਾ ਜਨਮ ਵਿਸਾਖ ਮਹੀਨੇ ਦੇ ਸ਼ੁਕਲਾ ਪਕਸ਼ ਦੀ ਤ੍ਰੇਤਾ ਮਿਤੀ ਨੂੰ ਹੋਇਆ ਸੀ। ਬਚਪਨ ਵਿੱਚ ਹੀ ਆਪ ਜੀ ਦੇ ਮਾਤਾ ਪਿਤਾ ਆਪ ਜੀ ਨੂੰ ਰਾਮ ਕਹਿ ਕੇ ਪੁਕਾਰਦੇ ਸੀ। ਬਚਪਨ ਵਿੱਚ ਹੀ ਆਪ ਭਗਵਾਨ ਸ਼ੰਕਰ ਜੀ ਦੇ ਪਰਮ ਭਗਤ ਸੀ। ਜਦੋਂ ਭਗਵਾਨ ਸ਼ੰਕਰ ਜੀ ਨੇ ਆਪ ਜੀ ਨੂੰ ਦੇਵਤਿਆਂ ਦੀ ਰੱਖਿਆ ਕਰਨ ਦੇ ਉਦੇਸ਼ ਦਿੱਤੇ ਸੀ, ਤਾਂ ਆਪ ਜੀ ਨੇ ਅਸਤਰ ਸ਼ਸਤਰ ਤੇ ਹਥਿਆਰਾਂ ਦੀ ਵਰਤੋਂ ਕੀਤੇ ਬਿਨਾਂ ਇਹਨਾਂ ਦਾਨਵਾਂ ਅਤੇ ਰਾਖਸ਼ਾਂ ਦਾ ਅੰਤ ਕੀਤਾ ਸੀ। ਅਸਲ ਵਿੱਚ ਪਰਸ਼ੂਰਾਮ ਜੀ ਪਰਸ਼ੂ ਦੇ ਰੂਪ ਦੇ ਵਿੱਚ ਸ਼ਸਤਰ ਅਤੇ ਰਾਮ ਦੇ ਰੂਪ ਦੇ ਵਿੱਚ ਸ਼ਸਤਰ ਦਾ ਪ੍ਰਤੀਕ ਸਨ। Bhagwan Parshuram ਜੀ ਆਪਣੇ ਮਾਤਾ ਪਿਤਾ ਦੀ ਪੰਜਵੀਂ ਸੰਤਾਨ ਸਨ ਅਤੇ ਭਗਵਾਨ ਵਿਸ਼ਨੂੰ ਦੇ ਛੇਵੇਂ ਅਵਤਾਰ ਸਨ। Bhagwan Parshuram ਜੀ ਆਪਣੇ ਮਾਤਾ ਪਿਤਾ ਦੇ ਬਹੁਤ ਆਗਿਆਕਾਰੀ ਸੀ। ਆਪ ਬਚਪਨ ਤੋਂ ਹੀ ਬਹੁਤ ਬਲਵਾਨ ਸੀ। ਆਪ ਜੀ ਨੇ ਇਸ ਧਰਤੀ ਵਿੱਚ ਫੈਲੇ ਕਲਯੁਗ ਅਤੇ ਫੈਲੀ ਹੋਈ ਬੁਰਾਈ ਨੂੰ ਖਤਮ ਕੀਤਾ। ਆਪ ਜੀ ਨੇ ਭਗਵਾਨ ਸ਼ੰਕਰ ਜੀ ਦੇ ਦਿੱਤੇ ਧਨੁਸ਼ ਨੂੰ ਹਾਸਲ ਕੀਤਾ। Bhagwan Parshuram ਜੀ ਦੇ ਪਿਤਾ ਦਾ ਨਾਮ ਰਿਸ਼ੀ ਜਮਾਦਗਨੀ ਸੀ ਅਤੇ ਮਾਤਾ ਜੀ ਦਾ ਨਾਮ ਰੇਣੁਕਾ ਸੀ। Bhagwan Parshuram ਜੀ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਸੀ। ਨਾਲ ਹੀ ਉਹ ਕੌਰਵ ਕੁਲ ਦੇ ਗੁਰੂ ਗੁਰੂ ਦਰੋਣਾਚਾਰਿਆ ਅਤੇ ਭੀਸ਼ਮ ਪਿਤਾ ਦੇ ਨਾਲ ਦਾਨਵੀਰ ਕਰਨ ਦੇ ਗੁਰੂ ਸਨ। Bhagwan Parshuram ਜੀ ਕੁਸ਼ਾਗਰ ਬੁੱਧੀ ਦੇ ਮਾਲਕ ਸੀ। ਆਪ ਬਚਪਨ ਤੋਂ ਹੀ ਪਸ਼ੂ ਪੰਛੀਆਂ ਅਤੇ ਜਾਨਵਰਾਂ ਅਤੇ ਪ੍ਰਕਿਰਤੀ ਦੀ ਬੋਲੀ ਸਮਝਦੇ ਸੀ। Bhagwan Parshuram ਜਯੰਤੀ ਨੂੰ ਲੋਕ ਪੂਜਾ ਅਤੇ ਵਰਤ ਰੱਖਦੇ ਹਨ। Bhagwan Parshuram ਜੀ ਅੱਜ ਵੀ ਅਮਰ ਹਨ। ਉਹ ਅੱਜ ਵੀ ਜੀਵਤ ਮੰਨੇ ਜਾਂਦੇ ਹਨ। ਦੋਸਤੋ, Bhagwan Parshuram ਜੀ ਦੇ ਜੀਵਨ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ।